ਸਕੂਲ ਬੱਸ ਤੇ ਮੋਟਰਸਾਈਕਲ ਦੀ ਟੱਕਰ ਵਿੱਚ ਸੱਤ ਸਾਲਾ ਬੱਚੀ ਦੀ ਮੌਤ, ਪਰਿਵਾਰ ਦੇ ਤਿੰਨ ਮੈਂਬਰ ਜ਼ਖਮੀ। ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹੋਠੀਆਂ ਲਾਗੇ ਸਕੂਲ ਬੱਸ ਤੇ ਮੋਟਰਸਾਈਕਲ ਦੀ ਟੱਕਰ ਵਿੱਚ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਜ਼ਖਮੀ ਹੋ ਗਏ, ਜਦਕਿ ਇੱਕ ਸੱਤ ਸਾਲਾ ਮਾਸੂਮ ਬੱਚੀ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜ਼ਖਮੀਆਂ ਨੂੰ ਰਾਹਗੀਰਾਂ ਵੱਲੋਂ ਸਿਵਲ ਹਸਪਤਾਲ ਕਪੂਰਥਲਾ ਦਾਖਲ ਕਰਵਾਇਆ ਗਿਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਸਿਮਰਨਜੀਤ ਸਿੰਘ ਵਾਸੀ ਮਨਸੂਰਵਾਲ ਬੇਟ ਆਪਣੀ ਪਤਨੀ ਤੇ ਦੋ ਬੱਚਿਆਂ ਸਮੇਤ ਸ਼ੇਖੂਪੁਰ ਤੋਂ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਵਾਪਸ ਮੋਟਰਸਾਈਕਲ ਤੇ ਆਪਣੇ ਪਿੰਡ ਮਨਸੂਰਵਾਲ ਬੇਟ ਜਾ ਰਹੇ ਸਨ। ਜਦੋਂ ਪਿੰਡ ਹੋਠੀਆਂ ਨੇੜੇ ਪਹੁੰਚੇ ਤਾਂ ਇੱਕ ਸਕੂਲ ਬੱਸ ਨਾਲ ਉਹਨਾਂ ਦੇ ਮੋਟਰਸਾਈਕਲ ਦੀ ਅਚਾਨਕ ਟੱਕਰ ਹੋ ਗਈ, ਜਿਸ ਕਾਰਨ ਉਹਨਾਂ ਦੀ ਸੱਤ ਸਾਲਾ ਬੱਚੀ ਸੀਰਤ ਕੌਰ ਦੀ ਮੌਤ ਹੋ ਗਈ, ਜਦਕਿ ਇਸ ਹਾਦਸੇ ਵਿੱਚ ਸਿਮਰਨਜੀਤ ਸਿੰਘ, ਉਸ ਦੀ ਪਤਨੀ ਸੁਮਨ ਤੇ ਇੱਕ ਲਗਭਗ ਡੇਢ ਸਾਲਾ ਬੱਚੀ ਸਿਮਰਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਕਪੂਰਥਲਾ ਵਿੱਚ ਡਿਊਟੀ ਡਾਕਟਰ ਸਿਧਾਰਥ ਬਿੰਦਰਾ ਵੱਲੋਂ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨਾਂ ਦੀ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੂੰ ਹਾਇਰ ਸੈਂਟਰ ਜਲੰਧਰ ਰੈਫਰ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਥਾਣੇ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਅਤੇ ਗੋਬਿੰਦ ਸੁਖੀਜਾ ਦੀ ਵਿਸ਼ੇਸ਼ ਰਿਪੋਰਟ।
ਭਾਜੀ, ਕੀ ਨਾਂ ਜੀ ਤੁਹਾਡਾ?
ਸਿਮਰ ਭਾਜੀ।
ਹਾਂਜੀ?
ਸਿਮਰ, ਸਿਮਰ।
ਕੀ ਹੋਇਆ ਕੀ ਭਾਜੀ, ਕਿੱਦਾਂ ਹੋਇਆ ਐਕਸੀਡੈਂਟ?
ਪਤਾ ਨਹੀਂ ਯਾਰ ਭਾਜੀ, ਮੈਂ ਤਾਂ ਦੇਖਿਆ ਨਹੀਂ ਕੁਛ ਵੀ।
ਕਿਸ ਚੀਜ਼ 'ਤੇ ਸੀਗੇ ਤੁਸੀਂ?
ਮੈਂ ਤਾਂ ਬੈਕ ਕੀਤਾ ਸੀ, ਮੈਂ ਆ ਗਿਆ ਸੀ ਬਾਈਕ 'ਤੇ।
ਅਹ, ਤੇ ਜਿਹੜੀ ਐਕਸਪਾਇਰ ਹੋਇਆ ਬੱਚਾ, ਕੀ ਨਾਮ ਉਹਦਾ?
ਸੀਰਤ।
ਅੱਛਾ ਜੀ, ਕੀ ਨਾਂ ਤੁਹਾਡਾ?
ਸੁਮਨ।
ਕੀ ਗੱਲ ਕੀ ਹੋਈ ਅੱਜ, ਕਿੱਦਾਂ ਹੋਇਆ ਐਕਸੀਡੈਂਟ?
ਇਹ ਬੱਸ 'ਚ ਭਾਜੀ ਵੱਜੇ ਆ, ਸਕੂਲ ਵਾਲੀ ਬੱਸ 'ਚ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਸ਼ੇਖੂਪੁਰੋਂ ਆ ਰਹੇ ਸੀ ਅਸੀਂ ਮੱਥਾ ਟੇਕ ਕੇ, ਉਹਨੇ ਬੱਸ ਵਾਲੇ ਨੇ ਟੱਕਰ ਮਾਰੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਇਹ ਜਿਹੜਾ ਬੱਚਾ ਦੀ ਡੈਥ ਹੋਈ ਹੈ, ਕਿੰਨੀ ਕੁ ਉਮਰ ਸੀ ਉਹਦੀ?
ਉਹ ਸੱਤਾਂ ਸਾਲਾਂ ਦੀ ਸੀ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਵਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਸਾਡੇ ਕੋਲ ਹੋਥੀਆਂ ਪਿੰਡ ਤੋਂ ਜਾਣਕਾਰੀ ਮਿਲੀ ਹੈ ਕਿ ਉੱਥੇ ਇੱਕ ਐਕਸੀਡੈਂਟ ਹੋਇਆ ਹੈ। ਚਾਰ ਪੇਸ਼ੈਂਟ ਆਏ ਹੈ, ਵਿੱਚੋਂ ਇੱਕ ਬਰੋਡ ਡੈਡ ਹੈ ਐਂਡ ਤਿੰਨ ਹੈਗੇ ਅੰਡਰ ਟ੍ਰੀਟਮੈਂਟ, ਤੇ ਉਹਨਾਂ ਵਿੱਚੋਂ ਇੱਕ ਦਾ ਨਾਮ ਹੈ ਸਿਮਰਨਜੀਤ ਸਿੰਘ, ਉਹਦੀ ਵਾਈਫ ਸੁਮਨ ਐਂਡ ਉਹਨਾਂ ਦੀ ਇੱਕ ਬੱਚੀ ਹੈ ਜਿਹਦਾ ਨਾਮ ਹੈ ਬਾਣੀ, ਡੇਢ ਸਾਲ ਦੀ ਬੱਚੀ ਹੈ।
ਅੱਛਾ ਜੀ। ਸਰ, ਜਿਹੜੀ ਡੈਥ ਹੋਈ ਆ, ਉਹ ਕੀ ਨਾਂ ਉਹਦਾ?
ਉਹਦਾ ਨਾਮ ਹੈਗਾ ਆ ਕੌਰ, ਸੱਤ ਸਾਲ ਦੀ ਲੜਕੀ ਹੈ।
ਇੱਕ ਕੀ ਨਾਮ ਜੀ ਉਹਦਾ?
ਉਹਦਾ ਸੀਰਤ ਕੌਰ ਨਾਮ ਹੈ, ਸੱਤ ਸਾਲ ਦੀ ਲੜਕੀ ਹੈ।
ਅੱਛਾ ਜੀ। ਸਰ, ਜਿਹੜੇ ਬਾਕੀ ਪੇਸ਼ੈਂਟ ਹੈਗੇ ਆ, ਕਿਸ ਤਰ੍ਹਾਂ ਹੈਗੇ ਆ?
ਉਹਨਾਂ ਦੇ ਫ੍ਰੈਕਚਰਸ ਹੈਗੇ ਆ ਹਨਾ, ਜੂਲੇ ਦੇ ਫ੍ਰੈਕਚਰ ਹੈਗੇ ਆ ਕਾਫੀ, ਤੇ ਬਾਕੀ ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ।
ਸਰ, ਰੈਫਰ ਕਰੋਗੇ ਕਿ ਇੱਥੇ ਰੱਖੋਗੇ?
ਸ਼ਾਇਦ ਰੈਫਰ ਹੀ ਹੈ।